ਹਾਂਜੀ ਸਰ। ਸਰ, ਕਿੱਥੋਂ ਮਿਲਿਆ ਜੀ ਬੇਟਾ ਜੀ?
ਇਹ ਦਿੱਲੀ ਮਿਲਿਆ ਭਾਈ ਸਾਹਿਬ, ਬੰਗਲਾ ਸਾਹਿਬ ਦੇ ਗੁਰੂ ਸਾਹਿਬ ਤੋਂ। ਉੱਥੇ ਤੇ ਅਸੀਂ ਕਾਲ ਕਰਕੇ ਉਹਨਾਂ ਨਾਲ ਤਾਲਮੇਲ ਕਰਕੇ ਜਿਹੜੀ ਪਾਰਲੀਮੈਂਟ ਸਟੇਸ਼ਨ, ਪੁਲਿਸ ਸਟੇਸ਼ਨ ਆ, ਉੱਥੇ ਜਿਹੜਾ ਬੀਟ ਅਫਸਰ ਸਤਿਆਨਾਰਾਇਣ, ਉਹਨਾਂ ਨੇ ਆਪਣਾ ਵੀ ਕਰ ਲਿਆ ਸੀ। ਇੱਥੋਂ ਫਿਰ ਪੁਲਿਸ ਪਾਰਟੀ ਨੇ ਜਾ ਕੇ ਉੱਥੋਂ ਰਿਕਵਰ ਕਰ ਲਿਆ।
ਇਹ ਪੁਲਿਸ ਕਿਵੇਂ ਪਹੁੰਚੇ ਉੱਥੇ?
ਉੱਥੇ ਲਿਫਟ ਲੈ ਲੈ ਕੇ ਤੇ ਬਾਈ ਟ੍ਰੇਨ ਪਹੁੰਚਿਆ। ਇਹਦੇ ਮਨ 'ਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੀ ਹੈਗੀ ਸੀ ਤੇ ਉੱਥੇ ਚਲਿਆ ਗਿਆ ਸੀ।
ਕੋਈ ਕਿਸੇ ਕੋਈ ਕਹਿੰਦੇ ਕਿਸੇ ਨੇ ਕਿਡਨੈਪ ਨਹੀਂ ਕੀਤਾ ਜੀ?
ਨਹੀਂ ਜੀ, ਕਿਸੇ ਨੇ ਕਿਡਨੈਪ।
ਠੀਕ।
ਤੇ ਮੇਰਾ ਪੁੱਤਰ ਏਕਮਵੀਰ ਸਿੰਘ ਜੋ ਪਰਸੋਂ ਘਰੋਂ ਸਕੂਲ ਗਿਆ ਸੀ, ਪਰ ਸਕੂਲ ਨਹੀਂ ਪਹੁੰਚਿਆ ਜੀ। ਤੇ ਚਲੋ ਘਰ ਦੇ ਸਾਰੇ ਲੱਭਦੇ ਰਹੇ, ਅਸੀਂ ਲੱਭੇ ਕਿੱਥੇ ਗਿਆ ਜੀ, ਕਿੱਥੇ ਗਿਆ, ਪਰ ਸਾਨੂੰ ਕੋਈ ਖਬਰ ਨਹੀਂ। ਚਲੋ ਪ੍ਰਸ਼ਾਸਨ ਨੂੰ ਅਸੀਂ ਇਤਲਾਹ ਕੀਤੀ ਜੀ। ਇਹਨਾਂ ਨੇ ਫਿਰ ਜਿੱਦਾਂ ਕਹਿੰਦੇ ਵੀ ਅੱਡੀਆਂ ਨੂੰ ਥੁੱਕ ਲਾ ਕੇ ਵੀ ਪੂਰਾ ਇੱਕ ਜ਼ੋਰ ਲਾ ਕੇ ਹੋ ਜਾ ਜੀ, ਤੇ ਜਿਹੜਾ ਵੀ ਸਾਡਾ ਬੱਚਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਸਾਨੂੰ ਦਿੱਲੀ ਤੋਂ ਲੱਭ ਕੇ ਦਿੱਤਾ ਜੀ। ਮੈਂ ਤਾਂ ਕਹਿੰਦਾ ਵੀ ਜੇ ਇਹਨਾਂ ਦਾ ਕੋਈ ਅਹਿਸਾਨ ਮੈਂ ਦਿਲੋਂ ਵੀ ਰੋਮ ਰੋਮ ਕੱਟ ਕੇ ਵੀ ਦੇਵਾਂ ਤਾਂ ਦੇ ਨਹੀਂ ਸਕਦਾ ਜੀ।
ਪੂਰੇ ਪ- ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ ਜੀ।
ਪੂਰੇ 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 ਪ੍ਰਸ਼ਾਸਨ ਦਾ ਜੀ, ਪੂਰਾ ਇਕੱਲਾ ਪਟਿਆਲਾ ਨਹੀਂ ਕਿ ਮੈਂ ਕਹਿੰਦਾ ਪੂਰੇ ਪੰਜਾਬ ਦਾ ਹੀ ਪ੍ਰਸ਼ਾਸਨ ਹਿਲਾ ਕੇ ਰੱਖਤਾ ਇਹਨਾਂ ਨੇ ਜੀ।
ਪੂਰਾ ਅੱਡੀਆਂ ਤੋਂ ਜ਼ੋਰ ਲਾ ਕੇ ਉਹਨਾਂ ਨੇ ਮਿਹਨਤ ਕੀਤੀ ਹੈ।
Thank you ਵੀਰ ਜੀ ਤੁਹਾਡਾ ਬਹੁਤ ਬਹੁਤ ਵੀਰ ਜੀ।
ਬਹੁਤ ਬਹੁਤ ਧੰਨਵਾਦ ਜੀ। ਔਰ ਬਹੁਤ ਮਿਹਨਤ ਕੀਤੀ ਹੈ ਪੂਰੇ ਇਕੱਲੇ ਇਕੱਲੇ ਛੋਟੇ ਛੋਟੇ ਮੈਂਬਰ ਨੇ ਵੀ, ਹਰ ਇੱਕ ਤਰ੍ਹਾਂ ਜਿਹੜਾ ਵੀ ਸੰਗਤ ਹੈ ਇੱਥੋਂ ਦੀ, ਜਿਹੜੇ ਵੀ ਸੋਸ਼ਲ ਮੀਡੀਆ ਤੇ ਜੁੜੇ ਹੋਏ, ਉਹਨਾਂ ਨੇ ਵੀ, ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਇਹਨਾਂ ਨੇ ਆਪਣਾ ਬੱਚਾ ਸਮਝ ਕੇ ਹੀ ਇਹ ਸਾਰਾ ਕੁਝ ਕੀਤਾ ਜੀ।
ਆਪਣਾ ਏਕਮਜੀਤ ਜੀ ਜੋ ਕੱਲ ਜੋ ਕਿ ਲਾਪਤਾ ਹੋ ਗਏ ਸੀ ਘਰ ਤੋਂ, ਪਰਿਵਾਰ ਦੀ ਸ਼ਿਕਾਇਤ ਤੇ ਪਰਿਵਾਰ ਨੇ ਇਨਫੋਰਮੇਸ਼ਨ ਦਿੱਤੀ ਪੁਲਿਸ ਥਾਣੇ ਨੂੰ ਤੇ ਪੁਲਿਸ ਪ੍ਰਸ਼ਾਸਨ, ਸਾਡੇ ਐਸਐਚਓ ਸਾਹਿਬ ਹਰਮਿੰਦਰ ਸਿੰਘ ਜੀ ਔਰ ਸਾਡੇ ਸੁਰਜਨ ਸਿੰਘ ਜੀ, ਟੋਟਲੀ ਪ੍ਰਸ਼ਾਸਨ, ਡੀਐਸਪੀ, ਐਸਪੀ, ਐਸਐਸਪੀ ਤੱਕ ਇਹਨਾਂ ਨੇ ਸਾਰੇ ਐਫਰਟਸ ਲਗਾ ਕੇ ਬੜੀ ਹੀ ਜਲਦੀ ਦੇ ਨਾਲ, ਬੜੀ ਤੇਜ਼ੀ ਦੇ ਨਾਲ ਇਹ ਏਕਮਜੀਤ ਜੋ ਇੱਥੋਂ ਏਕਮਵੀਰ ਜੋ ਚਲਾ ਗਿਆ ਸੀ ਘਰ ਤੋਂ, ਇਹ ਬਾਏ ਇੱਥੋਂ ਲਿਫਟ ਲੈ ਕੇ ਸਟੇਸ਼ਨ, ਰੇਲਵੇ ਸਟੇਸ਼ਨ ਪਹੁੰਚਿਆ। ਰੇਲਵੇ ਸਟੇਸ਼ਨ ਤੋਂ ਇਹ ਜਾਣਾ ਤਾਂ ਚਾਹੁੰਦਾ ਸੀ ਹਰਮੰਦਰ ਸਾਹਿਬ, ਗੁਰਦੁ ਅੰਮ੍ਰਿਤਸਰ, ਔਰ ਉੱਥੋਂ ਇਹਨੂੰ ਕਿਸੇ ਨੇ ਬਈ ਉਹ ਟ੍ਰੇਨ ਮਿਲੀ ਨਾ, ਇਹ ਦਿੱਲੀ ਨੂੰ ਚਲਾ ਗਿਆ ਉੱਥੇ, ਠੀਕ ਆ, ਤੇ ਉੱਥੇ ਚਲਾ ਗਿਆ। ਉੱਥੇ ਚਲੋ ਐਸੀ ਬਾਬੇ ਨਾਨਕ ਦੀ ਕਿਰਪਾ, ਸਾਡੇ ਪ੍ਰਸ਼ਾਸਨ ਦੀ ਕਿਰਪਾ ਦੇ ਨਾਲ ਇਹਨਾਂ ਨੇ ਇਹਨਾਂ ਦੇ ਐਫਰਟ ਲਗਾਏ ਗਏ ਸੀ ਜਿਹੜੇ ਉੱਥੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਬੰਗਲਾ ਸਾਹਿਬ ਤੋਂ ਵੀ ਇੱਦਾਂ ਕਰਕੇ ਬੱਚਾ ਇੱਥੇ ਆਟੋ ਦੇ ਵਿੱਚ ਚੜ੍ਹਨ ਨੂੰ ਫਿਰਦਾ ਸੀ ਜਾਂ ਕੋਈ ਰੁਪਈਆਂ ਦੀ ਵੀ ਮੰਗ ਕਰ ਰਿਹਾ ਸੀ। ਇਸ ਕਰਕੇ ਇਹਦਾ ਬਹੁਤ ਹੀ ਜਲਦੀ ਸਾਰੇ ਪ੍ਰਸ਼ਾਸਨ ਨੂੰ ਮੈਂ ਮੈਂ ਕਹਿੰਦਾ ਇਹਦੇ ਪਰਿਵਾਰਕ ਮੈਂਬਰਾਂ ਦਾ ਬੜਾ ਧੰਨਵਾਦ ਕਰਦਾ। ਪਰਿਵਾਰਕ ਮੈਂਬਰ ਇਹਦੇ ਆਏ ਹੋਏ ਨੇ ਸਾਰੇ, ਇਹਦੇ ਫਾਦਰ ਸਾਹਿਬ ਆਏ ਹੋਏ ਨੇ, ਆਹ ਖੜ੍ਹੇ ਨੇ। ਔਰ ਮੈਂ ਇਹ ਬੜਾ ਹੀ ਇਹਨਾਂ ਦਾ ਮੈਂ ਕਹਿੰਦਾ ਖੁਸ਼ ਹਾਂ, ਇਹਨਾਂ ਨੇ ਮੈਨੂੰ ਤੜਕੇ ਕਾਲ ਕੀਤੀ ਵੀ ਅਸੀਂ ਐਂ ਵੀ ਐਸ ਐਚ ਓ ਸਾਹਿਬ, ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਕੇ ਆਉਣਾ, ਕਿਉਂਕਿ ਆਪਾਂ ਦੇਖਿਆ ਕਿ ਜੇ ਕੋਈ ਕੰਮ ਦੇ ਵਿੱਚ ਕੋਈ ਮਾੜੀ ਮੋਟੀ ਕੁਤਾਹੀ ਵਰਤੀ ਜਾਵੇ ਜਾਂ ਕੋਈ ਕਮੀ ਰਹਿ ਜੇ, ਕੰਮ ਕਰਦੇ ਵੀ ਕਮੀ ਰਹਿ ਜੇ, ਤਾਂ ਲੋਕ ਨਾਅਰੇ ਲਾਉਣ ਵਾਲੇ, ਐਲੀਗੇਸ਼ਨ ਲਾਉਣ ਵਾਲੇ ਤਾਂ ਬੜੇ ਆ ਜਾਂਦੇ ਆ, ਪਰ ਜਦੋਂ ਕੰਮ ਬਹੁਤ ਸੋਹਣਾ ਕੰਮ ਕੀਤਾ ਜਾਵੇ ਤਾਂ ਉਹਦਾ ਕੋਈ thanks ਕਰ ਨਹੀਂ ਆਉਂਦਾ, ਧੰਨਵਾਦ ਕਰ ਨਹੀਂ ਆਉਂਦਾ। ਇਹ ਪਰਿਵਾਰ ਬੜਾ ਹੀ ਖੁਸ਼ ਆ। ਅੱਜ ਪਰਿਵਾਰ ਨੇ ਸਾਰਾ ਇੱਧਰ ਸਨਮਾਨ ਕੀਤਾ, ਸਾਰੇ ਪ੍ਰਸ਼ਾਸਨ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਪ੍ਰਸ਼ਾਸਨ ਦਾ ਬੜਾ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।